ਹਾਂਜੀ, ਮੇਰੇ ਨਾਲ ਜੁੜੇ ਆ ਮੈਡਮ ਕੁਲਜੀਤ ਕੌਰ ਜੀ ਤਰਨਤਾਰਨ ਡਿਸਟ੍ਰਿਕਟ ਤੋਂ, ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਸਰ ਕੁਲਜੀਤ ਕੌਰ ਮੰਡ ਆ।
ਅੱਛਾ, ਤੇ ਕਿਹੜੇ ਸਕੂਲ ਤੋਂ ਮੈਡਮ ਤੁਸੀਂ?
ਮੇਰਾ ਜੀ ਸਰਕਾਰੀ ਐਲੀਮੈਂਟਰੀ ਸਕੂਲ ਅਨੰਦਪੁਰ, ਮੈਂ ਬਤੌਰ ਮੁੱਖ ਅਧਿਆਪਕਾ ਕੰਮ ਕਰ ਰਹੀ ਹਾਂ।
ਅੱਛਾ, ਠੀਕ ਹੈ ਜੀ।
ਹਾਂਜੀ।
ਤੇ ਮੈਡਮ ਤੁਸੀਂ ਸਾਡੇ ਨਾਲ ਨਵੋਦਿਆ ਗਰੁੱਪ ਦੇ ਵਿੱਚ ਜੁੜੇ ਹੋਏ ਆ।
ਹਾਂਜੀ।
ਤੇ ਤੁਹਾਨੂੰ ਕੋਈ ਲਾਭ ਹੋਇਆ ਜੀ ਇਸ ਗੱਲ ਦਾ?
ਸਰ ਬਿਲਕੁਲ, ਬਹੁਤ ਜ਼ਿਆਦਾ। ਜਿਹੜਾ ਤੁਸੀਂ ਕੰਮ ਡੇਲੀ ਸਲਾਈਡਸ ਭੇਜ ਰਹੇ ਸੀ ਬੱਚਿਆਂ ਦੇ ਨਾਲ ਰਿਲੇਟਡ, ਜਿੰਨੇ ਵੀ ਉਹਨਾਂ ਦੇ ਤੁਸੀਂ ਬਕਾਇਦਾ ਉਹਨਾਂ ਨੂੰ ਚੈੱਕ ਵੀ ਕਰ ਰਹੇ ਸੀ ਤੇ ਉਹਨਾਂ ਦੇ ਜੋ ਵੀ ਡਰਾਬੈਕਸ ਸੀ ਉਹ ਦੱਸ ਰਹੇ ਸੀ, ਉਹਦੇ ਨਾਲ ਜਿਹੜਾ ਵਾ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ ਤੇ ਅਸੀਂ ਤੁਹਾਡਾ ਬਹੁਤ ਤਹਿ ਦਿਲੋਂ ਧੰਨਵਾਦ ਕਰ ਰਹੇ ਹਾਂ, ਕਿਉਂਕਿ ਸਾਡੇ ਤਿੰਨ ਬੱਚੇ ਨਵੋਦਿਆ ਗਏ। ਇਹਦੇ ਵਿੱਚ ਸੀਮਾ ਮੈਡਮ ਮੇਰੇ ਜਿਹੜੇ, ਉਹਨਾਂ ਨੇ ਬਹੁਤ ਮਿਹਨਤ ਕੀਤੀ, ਤੁਹਾਨੂੰ ਬਕਾਇਦਾ ਫੋਲੋ ਕੀਤਾ ਤੇ ਬਹੁਤ ਹੀ ਬਹੁਤ ਬਹੁਤ ਧੰਨਵਾਦ ਸਰ।
ਬਹੁਤ ਖੁਸ਼ੀ ਦੀ ਗੱਲ ਆ ਮੈਡਮ, ਇੱਕ ਰੂਰਲ ਏਰੀਏ ਦੇ ਵਿੱਚੋਂ ਤਿੰਨ ਬੱਚੇ ਤੁਸੀਂ ਸਿਲੈਕਟ ਕਰਵਾ ਦਿੱਤੇ, ਤੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਜੀ ਸਰ।
ਤੇ ਹੋਰ ਕੁਝ ਕਹਿਣਾ ਚਾਹੋਗੇ ਤੁਸੀਂ?
ਸਰ ਮੈਂ ਇਹੀ ਕਹਾਂਗੀ ਕਿ ਮੇਰਾ ਇੱਕ ਮਤਲਾ ਗਜ਼ਲ ਦਾ ਕਿ ਹਨੇਰਾ ਹੋ ਰਿਹਾ ਗੂੜਾ, ਘਰਾਂ ਦੀ ਚੌਕਸੀ ਕਰੀਏ, ਕੋਈ ਦੀਵਾ ਕੋਈ ਜੁਗਨੂ ਬਣੋ ਤੇ ਰੌਸ਼ਨੀ ਕਰੀਏ। ਤੇ ਤੁਸੀਂ ਸਾਡੇ ਲਈ ਉਹ ਦੀਵਾ ਉਹ ਜੁਗਨੂ ਬਣੇ ਹੋ ਤੇ ਅਸੀਂ ਨਿਰੰਤਰ ਜਿਹੜਾ ਰੌਸ਼ਨੀ ਵੱਲ ਅਗਰਸਰ ਰਵਾਂਗੇ। ਬਹੁਤ ਬਹੁਤ ਧੰਨਵਾਦ ਸਰ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਮੈਡਮ। ਮੈਂ ਪਹਿਲਾਂ ਵੀ ਗੱਲ ਕੀਤੀ ਸੀਗੀ ਕਿ ਸਾਨੂੰ ਇੱਕ ਦੂਜੇ ਦੇ ਵਿੱਚ ਜਿਹੜੀ ਆਪਣੀ ਹੀ ਛਵੀ ਦਿਖਾਈ ਦਿੰਦੀ ਆ, ਅਸੀਂ ਸਾਰੇ ਇੱਕ ਦੂਜੇ ਦੇ ਲਈ ਮਿਰਰ ਦਾ ਕੰਮ ਕਰਦੇ ਪਏ ਹਾਂ, ਤਾਂ ਇਸ ਕਰਕੇ ਤੁਹਾਡੇ ਆਪਣੇ ਜਿਹੜੇ ਗੁਣ ਆ ਉਹ ਝਲਕਦੇ ਪਏ ਆ ਤੁਹਾਡੇ ਸ਼ਬਦਾਂ ਦੇ ਵਿੱਚੋਂ।
ਸਰ ਬਿਲਕੁਲ, ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਮੈਂ ਕਹਿਣਾ ਚਾਹੂੰਗੀ ਕਿ ਇੱਕ ਮੈਡੀਟੇਸ਼ਨ ਦੀ ਤਰ੍ਹਾਂ ਸੀ, ਜਿਵੇਂ ਕਿ ਅਸੀਂ ਅੰਕੜਿਆਂ ਦੀ ਖੇਡ ਵਿੱਚ ਉਲਝੇ ਹੋਏ ਆ, ਬਹੁਤ ਅੱਕੇ ਥੱਕੇ ਆ, ਤੇ ਇੱਕਦਮ ਮਾਨਸਿਕ ਥਕਾਵਟ ਜਿਹੜੀ ਆ ਉਹ ਦੂਰ ਹੋ ਗਈ ਆ, ਕਿਉਂਕਿ ਸਾਰੀਆਂ ਹੀ ਸ਼ਖਸੀਅਤਾਂ ਇੰਨੀਆਂ ਵਧੀਆ ਸੀ, ਜਿਹੜੇ ਆਪਣੀ ਲੀਹ ਤੋਂ ਹਟ ਕੇ ਕੰਮ ਕਰਨ ਵਾਲੇ, ਜਨੂਨ ਵਾਲੇ ਜਿਹੜੇ ਅਧਿਆਪਕ ਜਾਂ ਕਹਿ ਲਓ ਕਿ ਸੂਰਬੀਰ ਜਿਹੜੇ ਆ, ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ। ਤੇ ਮੈਂ ਬਹੁਤ ਬਹੁਤ ਆਗਾਜ਼ ਸੰਸਥਾ ਦਾ ਵੀ ਧੰਨਵਾਦ ਕਰਦੀ ਹਾਂ ਤੇ ਭਾਈ ਜੈਤਾ ਜੀ ਸੰਸਥਾ ਦਾ ਵੀ, ਤੇ ਤੁਹਾਨੂੰ ਜਿਹੜਾ ਤੁਹਾਡੇ ਵਰਗੇ ਹੀਰੇ ਸਾਡੇ ਲਈ ਚੁਣ ਕੇ ਲਿਆਂਦੇ ਕਿ ਅਸੀਂ ਤੁਹਾਨੂੰ ਮਿਲ ਸਕੀਏ।
ਇਹ ਫਿਰ ਮੈਂ ਦੱਸਦਾ ਮੈਡਮ, ਤੁਹਾਡਾ ਵੱਡੱਪਣ ਦੂਜਿਆਂ ਵਿੱਚ ਸਾਨੂੰ ਆਪਣੀ ਛਵੀ ਦਿਖਾਈ ਦਿੰਦੀ ਹੈ ਤੇ ਤੁਸੀਂ ਬਹੁਤ ਵਧੀਆ ਅਧਿਆਪਕ ਹੈਗੇ ਆ। ਤੁਹਾਡੇ ਨਾਲ ਕਨਵਰਸੇਸ਼ਨ ਮੈਂ ਕੀਤੀ ਹੈ ਤੇ ਆਸ ਕਰਦਾ ਵੀ ਤੁਸੀਂ ਇਹ ਦੁਆਵਾਂ ਦੇ ਬਿਜ਼ਨਸ ਦੇ ਵਿੱਚ ਅੱਗੇ ਵੀ ਸਾਡੇ ਨਾਲ ਵੀ ਜੁੜੇ ਰਹੋਗੇ ਤੇ ਆਪਣੇ ਵੀ ਇਹ ਕਾਰਜ ਆ ਜਿਹੜੇ ਕਰਦੇ ਰਹੋਗੇ।
ਸਰ, ਬਹੁਤ ਬਹੁਤ ਧੰਨਵਾਦ ਸਰ।
ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ ਜੀ।